ਇਹ ਮਾਮਲਾ ਹੈ Jalandhar ਦੇ Tagore nagar ਦਾ, ਜਿੱਥੇ ਬੀਤੀ ਰਾਤ ਗੋਲੀ ਚੱਲਣ ਦੇ ਨਾਲ ਸਾਰਾ ਇਲਾਕਾ ਗੋਲੀ ਦੇ ਨਾਲ ਗੂੰਜ ਉੱਠਿਆ, ਜਿਸ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ, ਜੋ ਕਿ ਜੂਏ ਦਾ ਆਦੀ ਦੱਸਿਆ ਜਾ ਰਿਹਾ ਹੈ। ਮ੍ਰਿਤਕ ਦੀ ਪਛਾਣ ਕਮਲਜੀਤ ਸਿੰਘ ਵਜੋਂ ਹੋਈ ਹੈ, ਜੋ ਕਿ ਇੱਥੇ ਕ੍ਰਿਕਟ ਬੈਟ ਬਣਾਉਣ ਦਾ ਕੰਮ ਕਰਦਾ ਸੀ, ਜਿਸ ਨੇ ਕਿ ਬੀਤੀ ਰਾਤ ਆਪਣੀ ਹੀ ਲਾਇਸੈਂਸੀ ਰਿਵਾਲਵਰ ਦੇ ਨਾਲ ਆਪਣੇ ਆਪ ਨੂੰ ਗੋਲੀ ਮਾਰ ਲਈ, ਕਿਉਂਕਿ ਇਹ ਸ਼ਖਸ ਜੂਆ ਖੇਡਣ ਦਾ ਆਦੀ ਦੱਸਿਆ ਜਾ ਰਿਹਾ ਹੈ ਅਤੇ ਜੂਏ ਦੇ ਵਿੱਚ ਇਹ ਸ਼ਖਸ ਕਾਫੀ ਕੁਝ ਹਾਰ ਗਿਆ ਸੀ, ਜਿਸ ਦੇ ਚਲਦਿਆਂ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਇਸ ਘਟਨਾ ਦੀ ਸੂਚਨਾ ਜਦੋਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਘਟਨਾ ਵਾਲੀ ਥਾਂ ਦਾ ਜਾਇਜ਼ਾ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ।
Tagore nagar ਦੇ ਵਿੱਚ ਇੱਕ ਸਰਬਜੀਤ ਸਿੰਘ ਦਾ ਘਰ ਹੈ ਤੇ ਉੱਥੇ ਜਿਹੜਾ ਉਹਦਾ ਦੋਸਤ ਹੈਗਾ ਵਾ ਕਮਲਜੀਤ, ਜਿਹੜਾ ਕਿ ਗੁਰਚੇਪਾਲ ਨਗਰ ਦੇ ਰਹਿਣ ਵਾਲਾ ਹੈਗਾ ਵਾ, ਉੱਥੇ ਇਹ ਆਇਆ ਸੀ ਤੇ ਉੱਥੇ ਇਹਨੇ ਮਤਲਬ ਆਪਣੇ ਲਾਇਸੰਸੀ 32 ਬੋਰ ਦਾ ਇਹਨਾਂ ਕੋਲ ਰਿਵਾਲਵਰ ਹੈਗਾ, ਉਹਦੇ ਨਾਲ ਇਹਨਾਂ ਨੇ ਆਪਣੇ ਸਿਰ ਵਿੱਚ ਗੋਲੀ ਮਾਰ ਕੇ ਜਿਹੜਾ ਹੈਗਾ ਸੁਸਾਈਡ ਕਰ ਲਿਆ ਸੀ।
ਤੇ ਕਿੰਨੇ ਬੰਦੇ ਨੇ ਹੈਗੇ, ਕਿੰਨੇ ਮਾਰੀ, ਕਿੱਦਾਂ ਹੋਈ?
ਨਹੀਂ, ਮਾਰੀ ਕਿਸੇ ਨੇ ਨਹੀਂ ਹੈਗੀ, ਸੁਸਾਈਡ ਹੈ।
ਅੱਛਾ ਜੀ।
ਸਰ, ਸੁਸਾਈਡ ਦਾ ਕਾਰਨ ਕੀ ਹੈ ਜੀ?
ਇਹ ਬੇਸਿਕਲੀ ਜਿਹੜਾ ਡਿਸੀਜ਼ਡ ਹੈਗਾ ਵਾ, ਇਹ ਕਾਫੀ ਜਿਹੜਾ ਹੈਗਾ ਇਹਨੂੰ ਜੂਏ ਦੀ ਲਤ ਲੱਗੀ ਹੈ ਤੇ ਜਿੰਨੀ ਕੁ ਹੁਣ ਤੱਕ ਦੀ ਇਨਵੈਸਟੀਗੇਸ਼ਨ ਵਿੱਚ ਪਲੱਸ ਇਹਨਾਂ ਦੇ ਜਿਹੜੇ ਪਰਿਵਾਰਕ ਮੈਂਬਰਾਂ ਤੋਂ ਪੁੱਛਗਿੱਛ ਕੀਤੀ ਹੈ, ਇਹਦੇ ਵਿੱਚ ਇਹ ਵੀ ਜਿਹੜਾ ਇੱਕ ਆਰਥਿਕ ਤੌਰ ਦੇ ਉੱਤੇ ਕਾਫੀ ਬਰਬਾਦ ਹੋ ਚੁੱਕਾ ਸੀ, ਜਿਹੜਾ ਕਿ Depression 'ਚ ਸੀ।
ਬਹਰਹਾਲ ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ ਤਾਂ ਜੋ ਮਾਮਲੇ ਦੀ ਤਹਿ ਤੱਕ ਪੁੱਜਿਆ ਜਾ ਸਕੇ। Jalandhar ਤੋਂ ਪਰਮਜੀਤ ਸਿੰਘ ਰੰਗਪੁਰੀ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।